ਹੈਲੋ, ਆ ਮੈਚ ਪੂਰਾ ਚੋਟੀ ਦਾ ਜਿਹੜਾ ਹੈ ਸ਼ੁਰੂ ਹੋਣ ਜਾ ਰਿਹਾ ਹੈ। ਬੈਸਟ KABADDI ਖਿਡਾਰੀ ਕੌਣ ਆਉਣਗੇ ਅੱਜ ਧਰੇਰ ਦੇ KABADDI ਕੱਪ ਦੇ ਵਿੱਚ? ਇਹ ਲੋਕ ਜਿਹੜੇ ਹੈ ਨਜ਼ਾਰਾ ਵੇਖਣ ਲਈ ਪਹੁੰਚੇ ਹੋਏ ਹੈ। ਸਾਡੇ ਤੋਂ ਪਹਿਲਾਂ ਸੰਧੂ ਭਰਾਵਾਂ ਨੇ ਬੜੀ ਸੋਹਣੀ ਡਿਊਟੀ ਨਿਭਾਈ ਹੈ। ਆ ਮੈਚ ਇਸ KABADDI ਕੱਪ ਦਾ ਹੈ, ਪੂਰਾ ਸਿਰੇ ਦਾ ਮੈਚ ਸ਼ੁਰੂ ਹੋਣ ਲੱਗਾ ਹੈ। ਪਹਿਲੀ KABADDI ਮੈਦਾਨ ਦੇ ਅੰਦਰ ਰਾਏ ਧਰਾਣਾ ਪਿੰਡ ਹੈ, ਚਰਨੀ ਰਾਏ ਧਰਾਣੇ ਵਾਲਾ ਹੈ, ਨਿਊਜ਼ੀਲੈਂਡ ਖੇਡ ਆਇਆ ਹੈ। ਮੇਰੇ ਵੀਰੋ, ਚੋਟੀ ਦਾ ਰੇਡਰ ਹੈ ਔਰ ਚੋਟੀ ਦੇ ਸਟਾਪਰ ਦੇ ਤੌਰ ਤੇ ਕੜਿਆਣੇ ਦਾ ਪ੍ਰਤਾਪ ਹੁਣ ਕਿਹੋ ਜਿਹੀ ਗੱਲ ਬਣਾਉਂਦਾ ਹੈ। ਇੱਕ ਪਾਸੇ ਪਹਿਲਾ ਪੁਆਇੰਟ ਬੜਾ ਕੀਮਤੀ ਹੁੰਦਾ ਹੈ, ਚਰਨੀ ਰਾਏ ਧਰਾਣੇ ਵਾਲਾ ਹੈ, ਐਨ ਗੱਲ ਬਣਾ ਗਿਆ ਹੈ। ਅਗਲੀ KABADDI ਝੋਟੇ ਜਿੰਨੀ ਜਾਨ ਵਾਲਾ ਹੈ, ਭਲਵਾਨੀ ਕਰਦਾ ਕਰਦਾ ਹੈ, ਇਹ KABADDI ਦਾ ਵੱਡਾ ਸਟਾਰ ਬਣ ਗਿਆ ਹੈ। ਨਿਊਜ਼ੀਲੈਂਡ ਦੇ ਵਰਲਡ ਕੱਪ ਦਾ ਕਹਿੰਦੇ ਉੱਤਮ ਰੇਡਰ ਆਉਣ ਦਾ ਹੈ, ਮਾਣ ਹਾਸਲ ਹੈ। ਅੱਜ ਮੋਟਰਸਾਈਕਲ ਜੇਤੂ ਇਹ ਕੌਣ ਬਣੂਗਾ? ਲੈ ਵੀ ਲੰਬੜਦਾਰ, ਅਗਲੀ KABADDI ਜਸ਼ਨ ਆ ਗਿਆ।
ਆਓ ਜਸ਼ਨ ਆ ਗਿਆ। ਲਓ ਵੀ ਅੱਜ ਤੇ ਕਮਾਲ ਹੋ ਗਈ। ਸੋਨੂ ਮਿੱਡਾ ਆ ਵੀਰ ਸਾਡਾ ਫਾਜ਼ਿਲਕਾ ਜ਼ਿਲ੍ਹੇ ਤੋਂ ਸਪੈਸ਼ਲ ਟੂਰਨਾਮੈਂਟ ਵੇਖਣਾ, ਇੱਕ ਵਾਰੀ ਤਾੜੀ ਮਾਰ ਦਿਓ। ਫਾਜ਼ਿਲਕਾ ਜ਼ਿਲ੍ਹੇ ਤੋਂ ਆਇਆ ਵੀਰ, ਕਹਿੰਦਾ ਵੀ ਸਪੈਸ਼ਲ ਟੂਰਨਾਮੈਂਟ ਹੀ ਵੇਖਣਾ ਆ। ਜਸ਼ਨ ਦੀ KABADDI ਬਿੱਲਿਆ, ਆਹ ਗੱਲਾਂ ਕਹਿੰਦੇ ਟਿਕਾਣੇ ਲੱਗਣਗੀਆਂ। ਵੇਖ ਲੈ ਫਾਜ਼ਿਲਕਾ ਤੋਂ ਲੋਕ ਆ ਗਏ ਅੱਜ ਧੇਰ ਚ। ਆਹ ਕਹਿੰਦੇ ਕਮਾਲ ਹੋ ਗਈ ਆ। ਆਓ ਚੱਲਿਆ, ਆਓ ਚੱਲਿਆ,
ਆਓ ਚੱਕ। ਬੰਦਾ ਮੰਨੇ ਜਾਂ ਨਾ ਮੰਨੇ, ਬੰਦਾ ਪੇਪਰ ਲਾ ਕੇ ਮਸਤੇ ਅਮੈਸੀ ਪੇਸ਼ ਹੁੰਦਾ ਜਾ ਕੇ ਫੀਲਿੰਗ ਲੈਂਦਾ ਜਾਂਦਾ ਰਸਤੇ। ਬੰਦਾ ਸੁੱਖਾਂ ਸੁੱਖਦਾ ਏ, ਹੁੰਦਾ ਉਹੀ ਜੋ ਉਹਨੂੰ ਭਾਵੇ। ਲੜ ਤੋਂ ਵਾਲਾ ਬਿੱਲਾ ਤਾਂ ਗੱਲਾਂ ਚੋਂ ਗੱਲ ਬਣਾਵੇ। ਖਾਦਾ ਕੁਲਚਾ ਰਾਮੂ ਤੋਂ ਲੱਗਦਾ ਵੈਨਕੂਵਰ ਦਾ ਪੀਜ਼ਾ, ਦਿਲ ਲੁੱਡੀਆਂ ਪਾਉਂਦਾ ਏ ਲੱਗਦਾ ਜਦੋਂ ਕਿਸੇ ਦਾ ਵੀਜ਼ਾ, ਦਿਲ ਲੁੱਡੀਆਂ ਪਾਉਂਦਾ ਏ ਲੱਗਦਾ ਜਦੋਂ ਕਿਸੇ ਦਾ ਵੀਜ਼ਾ। ਆਇਆ ਗਗਨ ਢੰਡੋਲੀ ਵਾਲਾ ਹੈ, ਅੰਕ ਟੀਮ ਦੇ ਖਾਤੇ ਜੋੜ ਗਿਆ ਹੈ। ਲਾ ਅਗਲੀ KABADDI ਹੁਣ ਕੌਣ ਬੰਦਾ ਹੈ, ਕਿਹੜਾ ਪਾ ਪਾ ਕੇ ਰੇਡਾ ਹੈ, ਮੇਲਾ ਲੁੱਟ ਕੇ ਲੈ ਕੇ ਜਾਊਗਾ। ਲੋਕ ਸ਼ਰਤਾਂ ਲਾਉਂਦੇ ਐ, ਕੋਈ ਕਹਿੰਦੇ ਵੀ ਭਲਵਾਨ ਤੇ ਜਿਹੜਾ ਟਾਵੇਂ ਜੱਫਾ ਖਾਂਦਾ ਹੈ, ਅੱਜ ਜੱਫਾ ਲੱਗੂ ਜਾਂ ਤੇ ਨਹੀਂ, ਜਾਂ ਤੇ ਕਹਾਣੀ ਕੀ ਬਣਦੀ ਹੈ। ਰੁੜਕੀ ਵਾਲੇ ਗੋਗੋ ਤੋਂ ਬਾਅਦ ਟਾਈਗਰ ਦੇ ਤੌਰ ਤੇ ਕਹਿੰਦੇ ਲੱਖਾ ਢੰਡੋਲੀ ਵਾਲਾ ਜਾਣਿਆ ਗਿਆ। ਹੁਣ ਲੱਖਾ ਜੱਫਾ ਲਾਉਂਦਾ ਜਾਂ ਤੇ ਨਹੀਂ, ਜਾਂ ਤੇ ਗੁਰੀ ਜੱਫਾ ਲਾਊਗਾ। ਆਹ KABADDI ਮੈਦਾਨ ਦੇ ਵਿੱਚ ਭਲਵਾਨ ਆ ਗਿਆ।
ਆਹ ਕਹਿੰਦੇ ਭਲਵਾਨ ਆ ਗਿਆ ਮੇਰੇ ਵੀਰੇ। ਉਧਰੋਂ ਗੋਪੀ ਗੋਂਦਲ ਵੀਰੇ ਸਾਡਾ ਤੇ ਨਾਲ ਹਰਜੀਤ ਜੀਤੀ ਹੋਣੀ ਹੈ ਤੇ ਨਾਲ ਕਹਿੰਦੇ ਬੌਸ ਆਇਆ ਹੋਇਆ। ਬਹੁਤ ਬਹੁਤ ਧੰਨਵਾਦ ਹੈ। ਆਹ ਬੱਲੇ ਟਾਈਗਰ ਟਾਈਗਰ ਟਾਈਗਰ, ਆਹ ਤਾੜੀ ਦੇ ਮਾਰ ਦਿਓ। 500 ਰੁਪਿਆ ਪਾਲੀ ਯੂਕੇ ਵੱਲੋਂ, ਕਹਿੰਦੇ ਜਿੰਨੇ ਜੱਫੇ ਤੇ ਉਨੇ ਹੀ ਲੱਖੇ ਲਈ 5-500 ਹੋਣਗੇ ਮੇਰੇ ਵੀਰੋ ਪਾਲੀ ਯੂਕੇ ਵੱਲੋਂ। ਅਗਲੀ KABADDI ਦੇ ਬੱਲੇ ਚੱਕ ਮੈਂ ਕਿਤੇ ਕਰ ਗੱਲ।
ਚੱਕ, ਆਓ ਚੱਕ, ਆਓ ਚੱਕ, ਆਓ ਚੱਕ, ਆਓ ਚੱਕ, ਟੱਕਰ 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 ਟੱਕਰ। ਸਿਰਾ ਗੱਭਰੂਆ,
ਸਿਰਾ ਗੱਭਰੂਆ।
ਬਾਉ ਪ੍ਰਤਾਪ ਕੜਿਆਣੇ ਵਾਲੇ ਹੈ, ਬਾਉ ਪ੍ਰਤਾਪ ਕੜਿਆਣੇ ਵਾਲੇ ਹੈ। ਤੇਰੇ ਵਸਦੇ ਰਹਿਣ ਚਵਾਰੇ ਉਹ ਜੱਫੇ ਲਾਉਣ ਵਾਲੇ ਹੈ, ਤੇਰੇ ਵਸਦੇ ਰਹਿਣ ਚਵਾਰੇ ਉਹ ਜੱਫੇ ਲਾਉਣ ਵਾਲੇ ਹੈ।
ਲੋਕੋ ਆਇਆ ਨਜ਼ਾਰਾ ਤੇ ਮਾਰ ਦਿਓ ਲਲਕਾਰਾ। ਆਹ ਕਹਿੰਦੇ ਨਜ਼ਾਰੇ ਵੱਜ ਗਿਆ, ਸੈਮੀ ਆ ਤੇ ਆਲਮਗੀਰੀਆ ਫੇਰ ਆ ਗਿਆ ਜਸ਼ਨ ਤੇ 4x4 ਆ, ਆਉਂਦਾ ਤੇ ਮੁੜ ਜਾਂਦਾ। ਆਹ ਆ ਗਿਆ ਆਲਮਗੀਰੀਆ ਫੇਰ ਵੀ ਮੈਗੀ ਆਣਾ ਕਦੋਂ ਭਲਵਾਨ ਰੱਜਦੇ ਮਿੱਤਰੋ, ਜਹਾਜ਼ਾਂ ਨੂੰ ਨਹੀਂ ਰੋੜੇ ਵੱਜਦੇ ਤੇ ਕਦੇ ਨਾ ਪੜਾਕੂ ਮੂਹਰੇ ਅੜੇ ਡਿਗਰੀ ਤੇ ਚੋਰਾਂ ਮੂਹਰੇ ਅੜਦੇ ਨਹੀਂ ਜਿੰਦੇ ਸੋਹਣਿਆ। ਤੇ ਮਾਮਾ ਦੀ ਉਹ ਛਾਤੀ ਵਿੱਚੋਂ ਮਿਲਦੀ ਦਲੇਰੀ, ਉਹ ਪੈਕਟਾਂ ਦੇ ਦੁੱਧ ਕਿੱਥੋਂ ਦਿੰਦੇ ਸੋਹਣਿਆ। ਲੈ ਵੀ ਲਲਤੋਂ ਵਾਲਿਆ ਗਗਨਾ ਚੱਲਿਆ ਕੌਡੀ ਪਾਉਣ।
ਗਗਨ ਆ ਗਿਆ ਇਸ ਵੇਲੇ ਢੰਡੋਲੀ ਵਾਲਾ ਫਿਰ KABADDI ਪਾਉਣ ਦੇ ਲਈ। ਗੋਪੀ ਤਿਆਰ ਹੈ, ਪੀਤੀ ਤਿਆਰ ਹੈ, ਪ੍ਰਤਾਪ ਤਿਆਰ ਹੈ। ਕੜਿਆਣੇ ਦੀ ਸਟਾਪ ਲਾਈਨ ਹੈ, ਕਿਹੜਾ ਜਾਫੀ ਲਾ ਕੇ ਜੱਫਾ ਹੈ, ਗੱਲ ਬਣਾ ਲੂਗਾ। ਧਲੇਰ ਪਿੰਡ ਦਾ KABADDI ਕੱਪ ਚੱਲਦਾ ਹੈ, ਧੱਕ ਪਈ ਹੋਈ ਹੈ, ਨਜ਼ਾਰਾ ਵੱਜਿਆ ਹੋਇਆ ਹੈ। ਚੌਂਡੀ ਘੁੰਮਣੀ ਚੈਨ ਵਿੱਚੋਂ ਟੱਚ ਵੱਜ ਗਿਆ, ਆਇਆ ਪੀਤੀ ਕੜਿਆਣੇ ਵਾਲਾ ਹੈ, ਪਰ ਗਗਨ ਨੇ ਪੁਆਇੰਟ ਟੀਮ ਦੇ ਖਾਤੇ ਜੋੜ ਦਿੱਤਾ ਹੈ। ਅਗਲੀ KABADDI ਮਾਤਾ ਰਜਵੰਤ ਕੌਰ ਦੇ ਪੁੱਤ ਨੇ ਪਹਿਲਾਂ ਕੀਤੀ ਭਲਵਾਨੀ, ਫਿਰ ਮਾਂ ਖੇਡ KABADDI ਤਿਆਰ ਹੋਈ, ਰੇਡਰ ਬਣ ਗਿਆ ਜਾਨੀ। ਖੰਨੇ ਵਾਲੇ ਰੂਪਣ ਨਾਲ ਜਾਰੀਆਂ, ਗੱਭਰੂ ਚਰਚਾ ਵਿੱਚ ਰਹਿੰਦਾ ਹੈ, ਭੱਜ ਭੱਜ ਕੇ ਪਾਉਂਦਾ ਕੌਡੀਆਂ, ਕੁੱਲ ਜਮਾਨਾ ਕਹਿੰਦਾ ਹੈ ਸਿਕੰਦਰ ਭਲਵਾਨ ਦਾ ਪੋਤਰਾ ਹੈ, ਏਰੀਆ ਲਲਤੋਂ ਬਲਦਾ। ਆਲਮਗੀਰ ਜਸ਼ਨ ਦਾ ਵੀ ਕਹਿੰਦੇ ਨਾਂ ਹੁਣ ਚੱਲਦਾ ਹੈ, ਆਲਮਗੀਰ ਜਸ਼ਨ ਦਾ ਵੀ।
ਆਹ ਕਹਿੰਦੇ ਨਾਂ ਹੁਣ ਚੱਲਦਾ, ਇਹ ਕਹਿੰਦੇ ਗੁਰੀ ਆ, ਆਹ ਮੁੰਡਾ ਕਹਿੰਦੇ ਮੇਰੇ ਮਿੱਤਰੋ ਢੰਡੋਲੀ ਵਾਲਾ ਏ ਜਸ਼ਨ। ਆਹ ਬੱਲੇ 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 ਬੱਲੇ, ਉਹ ਜਸ਼ਨ ਦੀਆਂ ਕਬੱਡੀਆਂ ਕਿਵੇਂ ਲੱਗੀਆਂ? ਨਜ਼ਾਰਾ ਨਜ਼ਾਰਾ ਲਿਆਤਾ ਮੁੰਡੇ ਨੇ ਤੇ ਮੇਲਾ ਬਣਾਤਾ ਮੁੰਡੇ ਨੇ ਤੇ ਆਹ ਕਹਿੰਦੇ ਆਲਮਗੀਰੀਆ ਤੇ ਅੱਜ ਕਹਿੰਦੇ ਫੇਰ ਫੇਰ ਪਾ ਗਿਆ। ਆ ਗਿਆ ਕਹਿੰਦੇ ਚਰਨੀ ਰਾਏ ਧਰਾਣੇ ਵਾਲਾ ਖੇਡ ਦੇ ਮੈਦਾਨ ਦੇ ਵਿੱਚ KABADDI ਪਾਉਣ ਦੇ ਲਈ। ਆਹ ਕੜਿਆਣੇ ਵਾਲਾ ਪ੍ਰਤਾਪ ਪੀਤੀ ਆ ਗੋਪੀ ਤੇ ਨਾਲ ਕਹਿੰਦੇ ਛੋਟਾ ਸਰਦਾਰ ਇਹ ਗੋਪੀ ਤੇ ਚਰਨੀ ਤੇ ਗੋਪੀ, ਗੋਪੀ ਤੇ ਚਰਨੀ ਮੁੰਡੇ। ਇਹ ਆਹ ਬੱਲੇ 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 ਬੱਲੇ।
ਆ ਚੱਕ, ਆ ਚੱਕ, ਚਰਨੀ ਰਾਏ ਧਰਾਣੇ ਵਾਲਾ ਹੈ, ਧਮਤਾਨ ਸਾਹਿਬ ਦਾ ਇਲਾਕਾ ਹੈ, ਅਣਦਾਣੇ ਦਾ ਇਲਾਕਾ ਹੈ, ਚੱਠੇ ਗੋਬਿੰਦਪੁਰੇ ਦਾ ਇਲਾਕਾ ਹੈ। ਪਰ ਅੱਜ ਕੌਣ ਜਿਹੜਾ ਹੈ ਬੈਸਟ ਰੇਡਰ ਆਉਂਦਾ ਹੈ, ਕੌਣ ਜਾਫੀ ਆਉਂਦਾ ਹੈ, ਸ਼ਰਤਾਂ ਲੱਗਦੀਆਂ। ਸਾਡਾ ਛੋਟਾ ਵੀਰ ਮੇਰੇ ਵੀਰੋ ਜਸਵੀਰ ਵੀ ਜਿਹੜਾ ਹੈ ਨਵਾਂ ਹੀ ਪੇਜ ਜਿਹੜਾ ਚਲਾਉਣ ਲੱਗਿਆ ਹੈ ਖੇਡ KABADDI ਦੀ ਬਾਬਤ, ਉਹ ਵੀ ਸਾਡੇ ਛੋਟੇ ਵੀਰ ਦਾ ਹੈ, ਧੰਨਵਾਦ ਕਰਦੇ ਹਾਂ। ਲਓ ਅਗਲੀ KABADDI ਜਸ਼ਨ ਆਲਮਗੀਰੀ ਹੈ, ਕੌੜੀ ਘੁੰਮਣੀ ਚੈਨ ਵਿੱਚੋਂ ਗੁਰੀ ਤਿਆਰ ਹੈ, ਢੰਡੋਲੀ ਵਾਲਾ ਲੱਖਾ ਹੈ, ਰੁੜਕੀ ਵਾਲੇ ਗੋਗੋ ਤੋਂ ਬਾਅਦ ਟਾਈਗਰ ਕਹਿ ਕੇ ਲੋਕਾਂ ਨੇ ਪੁਕਾਰਿਆ ਹੈ। ਲਓ ਪਈ KABADDI, ਅੰਨੀ ਜਾਨ ਇਸ ਗੱਭਰੂ ਦੇ ਅੰਦਰ। 30 ਸਕਿੰਟ ਹੁੰਦੇ ਧਾਵੀ ਦੇ ਕੋਲ ਔਰ 30 ਸਕਿੰਟਾਂ ਦੇ ਵਿੱਚ ਹੁਣ ਕੌਣ ਖੁੱਚੀ ਲੱਗਦਾ ਹੈ, ਕੌਣ ਇੱਕ ਜੋਨਾ ਬਤਾਪ ਵੱਲ ਪੁਆਇੰਟ ਟੀਮ ਦੇ ਖਾਤੇ ਜੋੜੂਗਾ। ਚੱਕਦਾ ਗਿੱਟਾ ਹੈ, ਆਓ ਜਾਂਦਾ ਹੈ, ਆਓ ਜਾਂਦਾ ਆਲਮੀਰੀ ਹੈ। ਐਨ ਧੂੜਾਂ ਪੱਟੀ ਜਾਂਦੇ ਐ, ਜਿੰਨਾ ਦੁੱਧ ਮਾਵਾਂ ਦਾ ਪੀਤਾ ਹੈ, ਲੋਕੋ ਫੜਨੇ ਔਖੇ ਨੇ, ਦੁੱਲਾ ਲੱਖਾ ਤੇ ਕੁਲਜੀਤਾ ਹੈ। ਗੱਲਾਂ ਸਮੇਂ ਦੀਆਂ, ਸਮੇਂ ਸਮੇਂ ਤੇ ਗੱਲਾਂ ਹੁੰਦੀਆਂ। ਲਓ ਅਗਲੀ KABADDI, ਗਗਨ ਆ ਗਿਆ ਢੰਡੋਲੀ ਵਾਲਾ ਹੈ, ਗੋਪੀ ਤਿਆਰ ਹੈ, ਪ੍ਰਤਾਪ ਤਿਆਰ ਹੈ, ਪੀਤੀ ਤਿਆਰ ਹੈ, ਚੌਂੜੀ ਘੁੰਮਣੀ ਚੈਨ ਵਿੱਚੋਂ ਹੁਣ ਕੜਿਆਣੇ ਵਾਲਾ ਕੌਣ ਜਾਫੀ ਲਾ ਕੇ ਜੱਫਾ ਹੈ।
ਆਓ ਬੱਲੇ ਬੱਲੇ ਕਰਵਾਊਗਾ ਮੇਰੇ ਵੀਰੇ। ਉਧਰੋਂ ਟਿੰਬਰ ਵਾਲੀ ਕੁਲਵੀਰ ਦਾ ਸਨਮਾਨ ਸ਼ੈਂਟੀ ਨੰਬਰਦਾਰ ਤੇ ਹਰਦੀਪ ਪੁਲਸੀਆ ਉਹਨਾਂ ਵੀਰਾਂ ਦੇ ਵੱਲੋਂ ਕੱਪ ਦੇ ਨਾਲ ਕੀਤਾ ਜਾ ਰਿਹਾ ਮੇਰੇ ਵੀਰੋ। ਕੁਲਵੀਰ ਟਿੰਬਰ ਵਾਲੇ ਦਾ ਸਨਮਾਨ ਵੀ ਕੱਪ ਦੇ ਨਾਲ। ਗਗਨਾ ਗਗਨ ਗਗਨ ਗਗਨ, ਆਹ ਮੁੰਡਾ ਕਹਿੰਦੇ ਢੰਡੋਲੀ ਵਾਲਾ, ਲੈ ਵੀ ਜਹਾਜ਼ ਤੇਰਾ ਚਹੇਤਾ ਕਬੱਡੀਆਂ ਪਾਉਂਦਾ। ਆਹ ਗਗਨ ਨੇ ਕਹਿੰਦੇ ਤਗੜੀ KABADDI ਪਾਤੀ ਆ। ਆਲਮਗੀਰੀਆ ਫੇਰ ਆ ਗਿਆ। ਆਲਮਗੀਰੀਆ, ਲੋਕਾਂ ਦੀਆਂ ਆਸਾਂ ਉਮੀਦਾਂ ਲੱਗੀਆਂ ਹੋਈਆਂ ਵੀ ਅੱਜ ਉਹਨੇ ਮੋਟਰਸਾਈਕਲ ਜਿੱਤਣਾ ਤੇ ਉਹਨੇ ਜਿੱਤਣਾ, ਪਰ ਤੇ ਲਲਤੋਂ ਵਾਲੇ ਆਸਾਂ ਉਮੀਦਾਂ ਦੇ ਕਦੇ ਕਦੇ ਹੀ ਪੂਰੀਆਂ ਹੁੰਦੀਆਂ। ਜਿਵੇਂ ਸੰਗਰਾਜ ਕਹਿੰਦਾ ਹੁੰਦਾ ਵੀ ਆਸਾਂ ਕਦੇ ਬੰਦੇ ਦੀਆਂ ਹੁੰਦੀਆਂ ਨਹੀਂ ਪੂਰੀਆਂ ਤੇ ਬਿਲਕਦਾ ਬਥੇਰਾ ਰਹਿੰਦੀਆਂ ਅਧੂਰੀਆਂ। ਟਾਂਗੇ ਵਾਲਾ ਆਖੇ ਮੇਰੇ ਕੋਲੇ ਕਾਰ ਹੋਵੇ ਤੇ ਕਾਰ ਵਾਲਾ ਆਖੇ ਮੇਰੀ ਹਵਾ 'ਚ ਉਡਾਰ ਹੋਵੇ, ਤੇ ਵੇਖ ਕੇ ਜਹਾਜ਼ ਵੱਲ ਵੱਟਦਾ ਏ ਘੂਰੀਆਂ। ਤੇ ਆਸਾਂ ਕਦੇ ਬੰਦੇ ਦੀਆਂ ਹੁੰਦੀਆਂ ਨਹੀਂ ਪੂਰੀਆਂ, ਆਸਾਂ ਕਦੇ ਬੰਦੇ ਦੀਆਂ ਹੁੰਦੀਆਂ ਨਹੀਂ ਪੂਰੀਆਂ।
ਬਾਬੇ ਦੀ ਜੇ ਮਿਹਰ ਹੋਵੇ ਰਹਿੰਦੀਆਂ ਨਾ ਅਧੂਰੀਆਂ, ਬਾਬੇ ਦੀ ਜੇ ਮਿਹਰ ਹੋਵੇ ਨਾ ਰਹਿੰਦੀਆਂ ਅਧੂਰੀਆਂ, ਬਾਬੇ ਦੀ ਜੇ ਮਿਹਰ ਹੋਵੇ ਨਾ ਰਹਿੰਦੀਆਂ ਅਧੂਰੀਆਂ। ਲਓ ਪਈ ਹੁਕਮ ਚਰਨੀ ਰਾਏ ਧਰਾਣੇ ਵਾਲਾ ਹੈ। ਹੁਣ ਘੁੰਮੜੀ ਸਟਾਪ ਲਾਈਨ, ਕੜਿਆਣੇ ਦਾ ਪ੍ਰਤਾਪ ਸਾਹਮਣੇ ਇੱਕ ਜ਼ੋਰ ਦੇ ਨਾਲ ਧਨੇਰ ਪਿੰਡ ਵਿੱਚ ਜੱਫੇ ਤੇ ਜੱਫਾ ਲੱਗੂ ਜਾਂਦੇ ਨਹੀਂ, ਜਾਤੇ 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 ਮੁੰਡਾ ਮੁੰਡਾ ਅੜੀ ਅੜੀ, ਅੜੀਆਂ ਪਗਾਉਣ ਵਾਲਾ ਜਾਫੀ ਹੈ, ਅੜੀਆਂ ਪਗਾਉਣ ਵਾਲਾ ਜਾਫੀ ਹੈ, ਅੜੀਆਂ ਪਗਾਉਣ ਵਾਲਾ ਸਰਾ ਗੱਭਰੂ ਹੈ।
ਲੋਕੋ ਆਇਆ ਨਜ਼ਾਰਾ ਤੇ ਮਾਰ ਦਿਓ ਲਲਕਾਰਾ, ਸਿਰਾ ਲਾ ਗਿਆ ਕੜਿਆਣੇ ਵਾਲਾ। ਤੇ ਲੈ ਵੀ ਤਿੰਨ ਕਬੱਡੀਆਂ 1100 ਦੀਆਂ ਜਸ਼ਨ ਆਲਮੀ ਦੀਆਂ ਪਾਲੀ ਯੂਕੇ ਦੇ ਵੱਲੋਂ। ਉਧਰੋਂ ਜਿੰਨੇ ਵੀ ਢੰਡੋਲੀ ਵਾਲੇ ਜੱਫੇ ਲਾਉਣਗੇ, ਪਵਨ ਸਾਡਾ ਵੀਰ ਬਰਮੀ ਵਾਲਾ ਕੈਨੇਡਾ ਵਾਲਾ, ਨਾਲ ਜਸ਼ਵੰਤ ਬਰਮੀ ਕੈਨੇਡਾ ਤੇ ਨਾਲ ਮੇਰੇ ਵੀਰੋ ਸੀਪੀ ਹੁਣੀ ਪੀਤੀ ਹੁਣੀ ਕਹਿੰਦੇ ਵੀ ਉਹ ਨਹੀਂ 5-500 ਦੇ ਵੱਡੇ ਮਾਣ ਕਰ ਦਿਆਂਗੇ।
ਪੰਜਾਬ KABADDI 2 ਸਾਡਾ ਛੋਟਾ ਵੀਰ ਜਸਵੀਰ ਜਿਹੜਾ ਹੈ ਉਹ ਵੀ ਪੇਜ ਚਲਾਉਂਦਾ ਹੈ, ਖੇਡ KABADDI ਦੀ ਗੱਲ ਕਰਦਾ ਹੈ। ਲਓ ਪਈ KABADDI ਜਸ਼ਨ ਆਲਮਗੀਰੀ ਹੈ, ਗੋਰੀ ਤਿਆਰ ਹੈ, ਲੱਖਾ ਟਾਈਗਰ ਤਿਆਰ ਹੈ। ਪਈ KABADDI ਉਹ ਸਦਕੇ ਸੋਹਣੇ ਹੈ, ਜੀਓ ਸੋਹਣੇ ਹੈ, ਬੱਲੇ ਉਹ ਸੋਹਣੇ ਹੈ, ਐਨ ਸਿਰਾ ਲਾਤਾ ਹੈ। ਲੱਖਾ ਢੰਡੋਲੀ ਵਾਲਾ ਹੈ, ਰੁੜਕੀ ਵਾਲਾ ਹੈ, ਟਾਈਗਰ ਤੋਂ ਬਾਅਦ ਇਹਨੂੰ ਟਾਈਗਰ ਕਹਿ ਕੇ ਲੋਕਾਂ ਨੇ ਬੁਲਾਇਆ ਹੈ। ਲੱਖਾ ਢੰਡੋਲੀ ਵਾਲਾ ਬੱਲੇ ਬੱਲੇ ਕਰਾ ਗਿਆ ਹੈ। ਅਗਲੀ KABADDI ਗਗਨ ਆ ਗਿਆ ਹੈ। ਲੈ ਵੀ ਪ੍ਰਤਾਪ, ਹੁਣ ਜੱਫਾ ਫੇਰ ਲਾਉਣਾ ਪੈਣਾ ਹੈ।
ਲੈ ਵੀ ਬੱਲਿਆ, ਜਿਹੜਾ ਜੱਫਾ ਲੱਗਿਆ 1500 ਦਾ ਲੱਗਿਆ, 500 ਪਾਲੀ ਯੂਕੇ ਵੱਲੋਂ ਤੇ 500 ਵੀ ਸਾਡੇ ਤੇਂਦਰ ਵੱਲੋਂ ਤੇ 500 ਜਸ਼ਮਨ ਹੋਣੀ ਹੈ, ਪਵਨ ਹੋਣੀ ਬਰਮੀ ਵਾਲੇ ਕੈਨੇਡਾ ਵਾਲੇ ਤੇ ਨਾਲ ਸੀਪੀ ਹੋਣੀ ਪੀਤੇ ਹੋਣੀ ਉਹਨਾਂ ਵੱਲੋਂ। ਗੱਲਾਂ ਕਹਿੰਦੇ ਟਿਕਾਣੇ ਨੇ ਮੇਰੇ ਵੀਰੋ। ਆਹ ਕਹਿੰਦੇ 1500 ਦਾ 1100, ਠੀਕ ਹੈ ਜੀ।
1500 ਜੀ 1100। ਲਓ ਜਸ਼ਨ ਆ ਗਿਆ ਪ੍ਰਧਾਨ ਇਸ ਵੇਲੇ KABADDI ਪਾਉਣ ਦੇ ਲਈ। ਰੇਡ ਪੈ ਚੁੱਕੀ ਮੈਦਾਨ ਦੇ ਅੰਦਰ ਤੇ ਆ ਪੁਆਇੰਟ ਇਹ ਵੀ ਬੜਾ ਕੀਮਤੀ ਹੈ। ਜੱਫਾ ਲੱਗੂ ਜਾਂ ਤੇ ਨਹੀਂ, ਜਾਂ ਤੇ ਕਹਾਣੀ ਕੀ ਬਣਨੀ ਹੈ। ਲੈ ਵੀ ਓਮ ਕੜਿਆਣੇ ਵਾਲਿਆ ਵੇਖ ਲੈ ਸਾਹਮਣੇ, ਐਨ ਸਿਰੇ ਦੀ ਟੱਕਰ ਹੈ। ਫੜਿਆ ਗੁੱਟ, ਛਡਾਇਆ ਗੁੱਟ, ਆਹ ਜਾਂਦਾ ਆਲਮਗੀਰੀ ਹੈ। ਜਸ਼ਨ ਭਲਵਾਨ ਅੱਜ ਮੋਟਰਸਾਈਕਲ ਜਿੱਤ ਕੇ ਕੌਣ ਜਾਂਦਾ ਹੈ, ਇਹ ਥੋੜੇ ਉਡੀਕ ਦੇ ਵਿੱਚ ਥੋੜੇ ਸਮੇਂ ਤੋਂ ਬਾਅਦ ਕਲੀਅਰ ਹੋ ਜਾਊਗਾ ਵੀ ਆਹ ਖਿਡਾਰੀ ਜਿਹੜੇ ਹੈ ਧਲੇਰ ਦੇ ਕੌਡੀ ਕੱਪ ਦੇ ਬੈਸਟ ਰਹੇ ਹੈ। ਆਹ ਸੈਮੀਫਾਈਨਲ ਹੈ ਔਰ ਫਿਰ ਵਜਨੀ ਦਾ ਜਿਹੜਾ ਹੈ ਫਾਈਨਲ ਖੇਡਿਆ ਜਾਊਗਾ।
ਆਹ ਗੱਲਾਂ ਕਹਿੰਦੇ ਟਿਕਾਣੇ ਲੱਗਣੀਆਂ। ਬਿੱਲਿਆ 2600 ਦਾ ਜੱਫਾ ਲਾਇਆ ਟਾਈਗਰ ਨੇ। ਗੱਲਾਂ ਕਹਿੰਦੇ ਟਿਕਾਣੇ ਲੱਗੀਆਂ, ਤਿੰਨ ਕੌਡੀਆਂ ਦੇ 1100 ਸੀ ਤੇ ਉਹ ਵੀ 1100 ਦੇਤਾ। ਆਓ ਸਾਹਮਣੇ ਫੈਸਲੇ ਫੈਸਲੇ ਫੈਸਲੇ, ਹਾਏ ਓ ਮੇਰਾ ਰਫਾ, ਜੱਫੇ ਦੇ ਜੱਫਾ ਠਾ ਜੱਫਾ, ਜੱਫੇ ਦੇ ਜੱਫਾ ਠਾ ਜੱਫਾ। ਆਉਂਦਾ ਨਜ਼ਾਰਾ ਬਾਈ, ਤਾੜੀ ਤੂੜੀ ਤੇ ਮਾਰ ਦਿਓ ਮੁੰਡਿਆਂ ਲਈ। ਨਜ਼ਾਰੇ ਵੱਜ ਗਏ ਮੇਰੇ ਵੀਰੋ। ਮੈਚ ਕਾਹਦਾ, ਇਹਦੇ ਗੱਲੇ ਹੀ ਟਿਕਾਣੇ ਆ।
ਨਹੀਂ ਨਹੀਂ, ਇੱਕ ਮਿੰਟ ਨੰਬਰਦਾਰ, ਇੱਕ ਮਿੰਟ। ਆ ਨੇੜੇ ਦਿਲਵਰ ਝਨੇਰ ਜ਼ਿਆਦਾ ਖੜਾ ਕਿ ਇਧਰਲੇ ਨੇੜੇ ਖੜੇ ਹੈ? ਅਫੀਸ਼ੀਅਲ ਕਿੰਨਾ ਨੇੜੇ ਖੜਾ ਹੈ ਜਿਹਨੇ ਫੈਸਲਾ ਕੀਤਾ ਹੈ? ਰੈਫਰੀ ਕਿੰਨਾ ਨੇੜੇ ਖੜਾ ਜਿਹਨੇ ਫੈਸਲਾ ਕੀਤਾ ਹੈ?
ਲੈ ਵੀ ਲਾਓ ਜੀ ਸੈੱਟ ਮੇਰਾ ਵੀਰ, ਲਾਓ ਜੀ ਸੈੱਟ। ਲੈ ਵੀ ਜਸ਼ਨ ਆ ਗਿਆ। ਲੈ ਵੀ ਉਧਰੋਂ ਕੁਲਵੀਰ ਟਿੰਬਰ ਦਾ ਸਨਮਾਨ ਸ਼ੈਂਟੀ ਨੰਬਰਦਾਰ ਤੇ ਨਾਲ ਮੇਰੇ ਵੀਰੋ ਫਰਦੀਪ ਪੁਲਸੀਆ, ਉਹਨਾਂ ਭਰਾਵਾਂ ਦੇ ਵੱਲੋਂ ਕੱਪ ਦੇ ਨਾਲ। ਏ ਬੱਲੇ ਬੱਲੇ ਬੱਲੇ, ਆਓ ਜਾਂਦਾ। ਬਚ ਕੇ।
ਵਾਹਿਗੁਰੂ ਮਿਹਰ ਕਰੇ ਇਹਨਾਂ ਖਿਡਾਰੀਆਂ ਤੇ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਇੱਕ ਮਿੰਟ ਜੀ, ਵਾਹਿਗੁਰੂ ਮਿਹਰ ਕਰੇ।
ਲੈ ਵੀ ਕੋਈ, ਹਾਂ ਹਾਂ, ਲੈ ਵੀ ਠੀਕ ਹੈ ਮੁੰਡਾ, ਹੌਸਲੇ ਲਈ ਤਾੜੀ ਮਾਰ ਦਿਓ ਜ਼ੋਰ ਦੇਣੇ ਮੇਰੇ ਵੀਰੋ। ਵਾਹਿਗੁਰੂ ਕਿਰਪਾ ਰੱਖੇ ਨਾ ਖਿਡਾਰੀਆਂ ਤੇ, ਤੱਤੀ ਵਾਹ ਨਾ ਲੱਗੇ।
ਹੈਲੋ, ਬੜੀ ਔਖੀ ਹੈ KABADDI ਖੇਡਣੀ, ਜਿਹੜੇ ਖੇਡਦੇ ਆ ਬਾਈ ਉਹ ਜਾਣਦੇ ਐ, ਬੜੀਆਂ ਤਕਲੀਫਾਂ, ਬੜੀਆਂ ਸੱਟਾਂ ਝੱਲਣੀਆਂ ਪੈਂਦੀਆਂ ਐ। ਇਹ ਹੱਸੂ ਹੱਸੂ ਕਰਦੇ ਚਿਹਰੇ ਇਹਦੇ ਸ਼ਿੰਗਾਰ ਬਣੇ ਰਹਿਣ। ਇੱਕ ਵਾਰੀ ਸਾਰੀ ਸੰਗਤ ਬਾਈ ਤਾੜੀ ਮਾਰ ਦਿਓ ਫੇਰ ਇਹਨਾਂ ਗੱਭਰੂਆਂ ਦੇ ਲਈ। ਮਾਲਕ ਮਿਹਰ ਬਣਾਈ ਰੱਖੇ, ਸੱਚੇ ਪਾਤਸ਼ਾਹ ਇਹਨਾਂ ਖਿਡਾਰੀਆਂ ਤੇ ਆਪਣੀ ਮਿਹਰ ਬਣਾਈ ਰੱਖੇ। ਠੀਕ ਹੈ ਬਾਈ ਮੁੰਡਾ, ਵਾਹਿਗੁਰੂ ਮਿਹਰ ਰੱਖੇ ਇਹਨਾਂ ਖਿਡਾਰੀਆਂ ਦੇ ਉੱਤੇ। ਲਓ ਚਰਨੀ ਆ ਗਿਆ ਰਾਏ ਧਰਾਣੇ ਵਾਲਾ, ਲੰਬੜਦਾਰ ਜੀ ਕਰਿਓ ਗੱਲ।
ਆਓ ਚਰਨੀ ਆ ਗਿਆ ਕਹਿੰਦੇ ਰਾਏ ਧਰਾਣੇ ਵਾਲਾ, ਰਾਏ ਧਰਾਣੇ ਵਾਲਾ। ਹੁਣ ਵੇਰ ਵੇਰ ਪਾਉਣੀਆਂ ਪੈਣੀਆਂ ਨੇ ਕੌਡੀਆਂ ਦੇ, ਵੇਰ ਵੇਰ ਪਾਉਣੀਆਂ ਪੈਣਗੀਆਂ ਪੈਂਦੀ KABADDI ਦੇ। ਆਓ ਕੜਿਆਣੇ ਵਾਲਾ ਫੇਰ, ਉਹ ਮਾੜਾ ਮੋਟਾ ਰੌਲਾ ਰੱਬਾ ਰਿਆ ਪਾ ਰਿਓ। ਹਾਇਓ ਮੇਰਾ ਰੱਬਾ ਵੀ ਜੱਟਾ ਸ਼ਰੇਆਮ ਤੂੰ ਤੇ ਧੱਕਾ ਕਰਦਾ।
ਬੱਲੇ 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 ਬੱਲੇ, ਕੀ ਬਾਤ ਹੈ ਕੀ ਬਾਤ ਹੈ
ਬਿੱਲੇ, ਵੀ ਜੱਟਾ ਸ਼ਰੇਆਮ ਤੂੰ ਤੇ ਧੱਕਾ ਕਰਦਾ।
ਕੀ ਬਾਤ ਹੈ, ਪ੍ਰਤਾਪ ਕੜਿਆਣੇ ਵਾਲਾ ਹੈ ਬਾਈ। ਜਿਹਨੂੰ ਜਿਹਨੂੰ ਕੜਿਆਣੇ ਵਾਲੇ ਪ੍ਰਤਾਪ ਦੀ ਖੇਡ ਦਿਲੋਂ ਚੰਗੀ ਲੱਗਦੀ ਹੈ, ਇੱਕ ਵਾਰ ਤਾੜੀ ਮਾਰੋ ਜ਼ੋਰਦਾਰ।
ਲੈ ਵੀ ਤਾੜੀਆਂ ਜ਼ੋਰ ਦੇਣੇ ਮਾਰਦੇ ਮੇਰੇ ਵੀਰੋ। ਗੋਪੀ ਗੋਂਦ ਵਾਲੀ ਭਰਾ ਸਾਡਾ ਤੇ ਨਾਲ ਜਸ਼ਵਨ ਬਰਮੀ, ਪਵਨ ਬਰਮੀ ਕੈਨੇਡਾ ਨੇ ਭਰਾ ਸਾਡੇ ਨਾਲ ਛਿਪੀ ਹੈ ਤੇ ਨਾਲ ਕਹਿੰਦੇ ਦੀਪ ਜੈਲਦਾਰ ਹੋਣੀ ਹੈ ਭਰਾ ਸਾਡੇ ਪੀਤੇ ਹੋਣੀ। ਉਹ ਕਹਿੰਦੇ ਹਰ ਇੱਕ ਜਫਾ ਢੰਡੋਲੀ ਵਾਲਿਆਂ ਦਾ ਕਹਿੰਦੇ 500 ਦਾ 500 ਰੁਪਿਆ ਪਾਲੀ ਯੂਕੇ ਵੱਲੋਂ ਤੇਰੇ ਲੱਖਾਂ ਜਫਾ ਲਾਵੇ ਤੇ ਕਹਿੰਦੇ ਸੀਪਾ ਕਹਿੰਦਾ ਵੀ 500 ਮੇਰਾ ਕਰ ਦਿਓ। ਉਹ ਗੱਲਾਂ ਕਹਿੰਦੇ ਟਿਕਾਣੇ ਲੱਗਣਗੀਆਂ। ਪੈਂਦੀ ਹੋਈ KABADDI ਅੱਜ ਤੇ ਕਹਿੰਦੇ 500 ਰੁਪਿਆ ਕਹਿੰਦੇ ਗੁਰਦੀਪ ਦਾ ਆੜਤੀਏ ਦਾ ਤੇ 500 ਰੁਪਿਆ ਕਹਿੰਦੇ ਗੁਰਦੀਪ ਆੜਤੀਏ ਦਾ ਤੇ ਗੱਲਾਂ ਕਹਿੰਦੇ ਟਿਕਾਣੇ ਲੱਗੀਆਂ। ਪਰ ਉੱਤੇ ਆਓ ਜਾਂਦਾ, ਉੱਤੇ ਆਓ ਜਾਂਦਾ ਆਲਮਗੀਰੀਆ।
ਲੈ ਵੀ ਉੱਠ ਵੀ ਪ੍ਰਤਾਪ। ਲਓ ਅਗਲੀ KABADDI ਫਿਰ ਮੈਦਾਨ ਦੇ ਵਿੱਚ, ਨੰਬਰਦਾਰ ਜੀ ਕਰਿਓ ਗੱਲ।
ਲਓ ਸਾਹਮਣੇ ਕਹਿੰਦੇ ਗਗਨ ਦੀ KABADDI ਮੇਰੇ ਵੀਰੋ ਖੇਡ ਦੇ ਮੈਦਾਨ ਦੇ ਵਿੱਚ। ਆਹ ਮੁੰਡਾ ਕਹਿੰਦੇ ਕਮਾਲ ਕਰ ਗਿਆ ਕੜਿਆਣੇ ਵਾਲਾ ਵੀ ਜਿਹੜੇ ਰੰਨਾਂ ਦੇ ਸੀ ਲੱਕ ਮਿਣਦੇ, ਮੈਂ ਅਸਲੇ ਤੇ ਗਾਉਣ ਲਾਤੇ ਨਹੀਂ ਆ ਤੇਰੇ ਬੰਬੇ ਬੰਬੇ ਵਾਲੇ ਮਿੱਠੀਏ, ਮੈਂ ਮੂਸੇ ਪੰਡੇ ਆਉਣ ਲਾਤੇ ਨਹੀਂ। ਅਣਖੀ ਦੇ ਗੀਤ ਜੱਟ ਦੇ ਤੇ ਸਿਰਾਂ ਤੋਂ ਨਾ ਲਾਉਂਦੇ ਚੁੰਨੀਆਂ, ਤੇਰੇ 21 ਸਾਲਾਂ ਦੇ ਜੱਟ ਨੂੰ ਬਾਈ ਬਾਈ ਕਹਿੰਦੀ ਦੁਨੀਆ। ਬਿੱਲੇ ਕੋਈ ਆਉਣ
ਬਾਈ ਇੱਕ ਮੁੰਡਾ ਨਾ ਜਸ਼ਨ ਆਲਮਗੀਰੀਆ ਕੱਲਾ ਹੀ ਰੇਡਾਂ ਪਾ ਰਿਹਾ, ਤਾੜੀਆਂ ਮਾਰਦੇ ਜ਼ੋਰਦਾਰ। ਇੱਥੇ ਦੋ ਪਾਉਣੀਆਂ ਲਗਾਤਾਰ ਔਖੀਆਂ ਹੋ ਜਾਂਦੀਆਂ ਹੈ। ਪਹਿਲੇ ਮੈਚ ਦੇ ਵਿੱਚ ਵੀ ਗੱਭਰੂ ਨੇ ਕਹਿੰਦੇ ਸਿਰਾ ਕਰਾਇਆ ਹੈ, ਕੱਲੇ ਨੇ ਕੌਡੀਆਂ ਪਾਈਆਂ ਹੈ ਔਰ ਆਹ ਮੈਚ ਦੇ ਵਿੱਚ ਵੀ ਕੱਲਾ ਹੀ ਭੱਜ ਭੱਜ ਕੇ ਕਬੱਡੀਆਂ ਪਾ ਰਿਹਾ ਹੈ। ਤਾਂ ਹੀ ਤੇ ਵੱਡੇ ਵੱਡੇ ਪ੍ਰਮੋਟਰ ਮਾਣ ਕਰਦੇ ਆ ਗੱਭਰੂ ਦੀ ਖੇਡ ਦੇ ਉੱਤੇ। ਲਓ ਪਈ ਹੋਈ KABADDI ਹੁਣ ਚੌਂਡ ਵਿੱਚੋਂ ਗੁਰੀ ਤਿਆਰ ਹੈ, ਲੱਖਾ ਢੰਡੋਲੀ ਤਿਆਰ ਹੈ, ਵੱਜ ਗਈ ਕੈਂਚੀ ਉਖੜੇ ਪੈਰ, ਪਰ ਪ੍ਰਧਾਨ ਆਲਮਗੀਰੀ ਹੈ ਤਾਵੇਂ ਜੱਫਾ ਖਾਂਦਾ ਹੈ। ਜਿਹੜਾ ਇਸ ਤੋਂ ਅਗਲਾ ਮੈਚ ਹੈ, ਦੋਨੋਂ ਟੀਮਾਂ ਜਿਹੜੀਆਂ ਹੈ ਬਜਨੀ KABADDI ਦਾ ਫਾਈਨਲ ਖੇਡਿਆ ਜਾਊਗਾ, ਦੋਨੋਂ ਟੀਮਾਂ ਰੈਡੀ ਰਹਿਣ। ਲਓ ਅਗਲੀ KABADDI ਗਗਨ, ਢੰਡੋਲੀ ਵਾਲਾ KABADDI ਪਾ ਰਿਹਾ ਹੈ। ਲੈ ਵੀ ਲੰਬੜਦਾਰਾ ਕਰਦੇ ਗੱਲ।
ਲਓ ਸਾਹਮਣੇ ਢੰਡੋਲੀ ਵਾਲਾ ਮੇਰੇ ਵੀਰੋ ਗਗਨ ਕਹਿੰਦੇ KABADDI ਪਾ ਰਿਹਾ। ਢੰਡੋਲੀ ਵਾਲੇ ਮੁੰਡਿਆਂ ਦਾ ਵੀ ਕਹਿੰਦੇ ਬੜਾ ਪਿਆਰ ਹੈ, ਕਦੇ ਕਾਲੇ ਨੇ, ਕਦੇ ਕਹਿੰਦੇ ਲੱਖੇ ਨੇ, ਇਸੇ ਪਿੰਡ ਦੇ ਵਿੱਚ ਕਹਿੰਦੇ ਮਿਹਨਤ ਲਾਈ ਮੇਰੇ ਵੀਰੋ ਤੇ ਚਰਚੇ ਕਰਵਾਏ ਆ। ਆਓ ਸਾਹਮਣੇ ਗਗਨ ਦੀ KABADDI ਤੇ ਦਰਵਰ ਝਨੇਰ ਦੇ ਫੈਸਲੇ ਵੀ ਨੰਬਰ ਜਿਹੜਾ ਢੰਡੋਲੀ ਵਾਲੇ ਗਗਨ ਦਾ। ਲੱਖਿਆ ਜੱਫਾ ਲਾਉਣਾ ਪੈਣਾ, ਲੱਖਿਆ ਜੱਫਾ ਤੇ ਲਾਉਣਾ ਪੈਣਾ। ਦੁਨੀਆ ਟਾਈਗਰ ਕਹਿੰਦੀ ਆ ਤੇ ਅੱਜ ਜਿੱਦਾਂ ਦੇ ਜੱਫੇ ਲਾਏ ਉਹ ਕਹਿੰਦੇ ਉਹੀ ਲਗਾ ਤੇ ਉਹੀ ਅੰਦਾਜ਼, ਤੇ ਨਾਲੇ ਰੇਡਰਾਂ ਨੂੰ ਪਤਾ ਹੁੰਦਾ, ਪਰ ਲੱਖਾਂ ਤੇ ਫਿਰ ਵੀ ਸਿਰਾ ਲਾਉਂਦਾ ਮੇਰੇ ਵੀਰੋ। ਉਹ ਕਹਿੰਦੇ ਬੇਰ ਬੇਰ ਆਲਮਗੀਰੀਆ ਕਬੱਡੀਆਂ ਪਾਉਂਦਾ ਬਿੱਲਿਆ, ਆ ਗਿਆ ਜਸ਼ਨ ਫੇਰ।
ਲਾ KABADDI ਪੈ ਚੁੱਕੀ ਮੈਦਾਨ ਦੇ ਵਿੱਚ, ਪਹੁੰਚਿਆ ਮੁੜ ਕੇ ਖਿਲਾਰ ਦਿੱਤੀਆਂ ਬਾਹਾਂ, ਹੁਣ ਚੌੜ ਵਿੱਚੋਂ ਪੱਟ ਲਈ ਖੁੰਝ, ਬੱਲੇ ਬੱਲੇ, ਟੱਕਰ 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 ਸਿਰੇ ਦੀ ਹੈ। ਆਓ ਜਾਂਦਾ ਜਸ਼ਨ। ਲਓ ਅਗਲੀ KABADDI, ਲੈ ਵੀ ਪ੍ਰਤਾਪ, ਉਹ ਵੀ ਤਕੜਾ ਮੁੰਡਿਆ ਹੈ, ਇੱਕ ਪਾਸੇ ਪੀਤੀ ਹੈ ਔਰ ਨਾਲ ਗੋਪੀ ਹੈ। ਹੁਣ ਚੌੜ ਵਿੱਚੋਂ ਕੌਣ ਜਾਫੀ ਜਿਹੜਾ ਹੈ ਜੱਫਾ ਲਾ ਕੇ ਆਪਣੀ ਟੀਮ ਨੂੰ ਜਿੱਤ ਵੱਲ ਲੈ ਕੇ ਜਾਊਗਾ। ਇਹ ਕਹਾਣੀ ਕੀ ਬਣਨੀ ਹੈ ਮੇਰੇ ਵੀਰ? ਇਸ ਵੇਲੇ ਮੈਦਾਨ ਦੇ ਵਿੱਚ ਸਿਰੇ ਦੀ ਟੱਕਰ ਹੈ, ਸਿਰੇ ਦੀ ਬਾਜੀ ਹੈ, ਧਲੇਰ ਦਾ KABADDI ਕੱਪ ਹੈ, ਕਿਹੜਾ ਜਿੱਤੂ ਬਣਦਾ ਹੈ, ਸਮੇਂ ਦੀਆਂ ਬਾਤਾਂ ਹੈ। ਲਓ ਗੋਪੀ ਜਾਤੇ ਪੀਤੀ, ਹੁਣ ਕੌਣ ਪੀਤੀ ਪੀਤੀ, ਗਗਨ ਗਗਨ ਕੜਿਆਣੇ ਵਾਲਾ, ਢੰਡੋਲੀ ਵਾਲਾ। ਹੁਣ ਗੱਲ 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 ਸਿਰੇ ਲੱਗਦੀ ਕਿ ਨਹੀਂ? ਗੱਲ ਗੱਲ ਸਿਰੇ ਲੱਗਦੀ ਕਿ ਨਹੀਂ? ਗੱਲ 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 ਸਿਰੇ ਲੱਗ ਗਈ ਹੈ, ਗੱਲ ਸਿਰੇ ਲੱਗ ਗਈ ਹੈ।
ਮੈਚ ਸਮਾਪਤ। ਲੈ ਵੀ ਬੱਲੇ ਮੁੰਡੇ ਕਹਿੰਦੇ ਇੱਕ ਵਾਰੀ ਨੰਬਰ ਜ਼ਰੂਰ ਦੱਸ ਦੇ ਵੀ ਕਿੰਨੇ ਕਿੰਨੇ ਰਹੇ ਆ, ਇੱਕ ਵਾਰੀ ਨੰਬਰ ਜ਼ਰੂਰ ਦੱਸੀ ਮੇਰਾ ਵੀਰ। ਲੈ ਵੀ ਦਰਸ਼ਕ ਵੀਰੋ, ਮੈਚ ਵਧੀਆ ਲੱਗਿਆ ਤੇ ਇੱਕ ਵਾਰੀ ਤਾੜੀ ਮਾਰ ਦਿਓ ਜ਼ੋਰ ਦੇਣੇ ਮੇਰੇ ਵੀਰੋ।
10.5 ਪੁਆਇੰਟ ਰਹੇ ਢੰਡੋਲੀ ਦੇ ਤੇ 15 ਪੁਆਇੰਟ ਰਹੇ ਕੜਿਆਣੇ ਦੇ। ਕੜਿਆਣੇ ਦੀ ਟੀਮ ਜੇਤੂ ਟੀਮ ਰਹੀ ਹੈ, ਕੜਿਆਣੇ ਦੀ ਟੀਮ।